ਅੱਜ ਤੁਹਾਡੇ ਨਾਲ ਮੈਂ ਗੱਲ ਕਰਨ ਜਾ ਰਿਹਾ ਵੈਸੇ ਤਾਂ ਇਹ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਇਹ ਹਰ ਫਰੰਟ ਦੇ ਉੱਤੇ ਫੇਲ ਹੋਈ ਹੈਗੀ ਆ ਚਾਹੇ ਉਹ ਫਾਰਮਰ ਇਸ਼ੂ ਤੇ ਹੋਵੇ ਚਾਹੇ ਉਹ ਸ਼ਹਿਰੀ ਇਸ਼ੂ ਤੇ ਹੋਵੇ ਚਾਹੇ ਉਹ ਐਜੂਕੇਸ਼ਨ ਦੇ ਇਸ਼ੂ ਤੇ ਹੋਵੇ ਤੇ ਕਿੱਥੇ ਜਿੰਨੇ ਫਲੱਡ ਜਾਏ ਹੈਗੇ ਆ ਤੁਸੀਂ ਇਹ ਦੇਖੋ ਵੀ ਅੱਜ ਤੱਕ ਕਿਸ ਨੂੰ 1 ਰੁਪਿਆ ਨਹੀਂ ਮਿਲਿਆ ਤੇ ਸਭ ਤੋਂ ਵੱਡੀ ਗੱਲ ਹੁਣ ਜਿਹੜਾ ਹੈਲਥ ਸਿਸਟਮ ਸਾਡਾ ਜਿਹੜਾ ਪਹਿਲਾਂ ਬਹੁਤ ਵਧੀਆ ਚੱਲਦਾ ਸੀ ਪੁਰਾਣੀਆਂ ਸਰਕਾਰਾਂ ਦੇ ਟਾਈਮ ਇਹਨਾਂ ਨੇ ਉਸ ਨੂੰ ਤਬਾਦਲਾ ਕਰਕੇ ਇੱਥੇ ਆ ਮਹੱਲਾ ਕਲੀਨਿਕ ਲੈ ਕੇ ਆਏ ਉਹ ਵੀ ਟੋਟਲ ਜਿਹੜੀਆਂ ਅੱਜ ਤੁਸੀਂ ਜਾ ਕੇ ਕਿਤੇ ਵੀ ਮਹੱਲਾ ਕਲੀਨਿਕ ਦੇਖੋ ਸਾਰੀਆਂ ਦੇ ਸਾਰੀਆਂ ਬੰਦ ਪਈਆਂ ਨੇ ਜਿੱਥੇ ਤੱਕ ਮੈਂ ਇਹ ਤਾਂ ਮੈਂ ਸਟੇਟ ਦੀ ਗੱਲ ਕਰਦਾ ਹੋਇਆ ਤੁਹਾਨੂੰ ਰਾਜਪੁਰੇ ਤੇ ਜ਼ਿਆਦਾ ਆਪਾਂ ਗੱਲ ਕਰਾਂਗੇ ਰਾਜਪੁਰੇ ਦਾ ਸਾਡਾ ਜਿਹੜਾ ਹਸਪੀਟਲ ਸੀ ਸਿਵਲ ਹਸਪੀਟਲ ਤੁਹਾਡੇ ਯਾਦ ਹੋਏਗਾ ਕਿ 2017 ਤੋਂ ਪਹਿਲਾਂ ਇੱਥੇ ਨਾਤਾ ਜੱੱਚਾ ਬੱਚਾ ਸੈਂਟਰ ਹੋਇਆ ਕਰਦਾ ਸੀ ਔਰ ਇਹ ਹਸਪਤਾਲ ਦੀ ਬਹੁਤ ਬਦਤਰ ਮਤਲਕ ਇਹ ਹਾਲਤ ਸੀ ਬੜੀ ਮਾੜੀ ਹਾਲਤ ਹੁੰਦੀ ਸੀ ਪਰ ਜਦੋਂ ਸਰਕਾਰ ਬਣੀ ਰਾਜਪੁਰਾ ਨਿਵਾਸੀਆਂ ਨੇ ਹਰਦੀਾਲ ਸਿੰਘ ਨੂੰ ਇੱਥੋਂ ਐਮਐਲਏ ਬਣਾਇਆ ਸਰਕਾਰ ਬਣੀ ਤੇ ਜਿਹੜੀਆਂ ਕਮਿਟਮੈਂਟਸ ਸੀਗੀਆਂ ਸਾਰੀਆਂ ਮੈਂ ਉਹ ਪੂਰੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਸਭ ਤੋਂ ਪਹਿਲਾਂ ਜਿਹੜਾ ਹਸਪਤਾਲ ਦਾ ਕੰਮ ਸ਼ੁਰੂ ਕਰਾਇਆ ਤੁਸੀਂ ਪਿਛੋਕੜ ਨੂੰ ਮੈਂ ਜਾਨਣਾ ਕਿ ਉਹਦੇ ਵਿੱਚ ਤੁਸੀਂ ਦੇਖੋ ਕਿ ਇਹ ਸਭ ਤੋਂ ਪਹਿਲਾਂ ਮੈਂ ਉਹਦੀ ਪਾਰਕਿੰਗ ਕਿੱਥੇ ਕਿ ਉੱਥੇ ਪਸ਼ੂ ਕੁੱਤੇ ਸੂਰ ਮਰੇ ਪਿਆ ਹਾ ਕਰਦੇ ਸੀਗੇ ਉੱਥੇ ਪਾਰਕਿੰਗ ਬਣਾਈ ਸਾਰਾ ਮਤਲਬ ਕਿ ਨਵੀਨੀਕਰਨ ਕਰਾਇਆ ਨਵੀਨੀਕਰਨ ਤੋਂ ਬਾਅਦ ਇੱਥੇ ਮੈਨੂੰ ਇੱਥੇ ਦੱਸਿਆ ਜਾਂਦਾ ਸੀਗਾ ਕਿ ਇੱਥੇ ਜਿਹੜੀ ਡਿਲੀਵਰੀ ਹੈ ਬੱਚਿਆਂ ਦੀ ਔਰਤਾਂ ਦੀ ਜਿਹੜੀ ਡਿਲੀਵਰੀ ਹੈਗੀ ਆ ਉਹ ਮੋਮਬਤੀ ਜਗਾ ਕੇ ਵੀ ਇੱਥੇ ਬੱਚੇ ਜਿਹੜੇ ਪੈਦਾ ਹੁੰਦੇ ਰਹੇ ਆ ਮੈਂ ਮਨ ਸੋਚਿਆ ਕਿ ਸਾਡੇ ਲਈ ਸ਼ਰਮ ਦੀ ਗੱਲ ਹੈ ਕਿ ਜੇ ਅੱਜ ਜਿਹੜਾ ਇੰਨਾ ਜ਼ਿਆਦਾ ਮਤਲਬ ਕਿ ਹਿੰਦੁਸਤਾਨ ਜਿਹੜਾ ਡਿਵੈਲਪਡ ਕੰਟਰੀ ਬਣਨ ਜਾ ਰਿਹਾ ਪਰ ਸਾਡੀ ਹਾਲਤ ਇੱਥੇ ਇਹ ਹੈਗੀ ਆ ਤਾਂ ਮੈਂ ਉਹ ਪੰਜਾਬ ਸਰਕਾਰ ਤੋਂ ਜੱਚਾ ਬੱਚਾ ਸੈਂਟਰ ਮਨਜ਼ੂਰ ਕਰਾ ਕੇ ਲਿਆਇਆ ਸੀਗਾ ਇਸ ਹਸਪਤਾਲ ਦੇ ਲਈ ਨੀ ਰਬੋਟ 4 ਕਰੋੜ ਰੁਪਏ ਉੱਤੇ ਲੱਗਿਆ ਔਰ ਜਦੋਂ ਉਹ ਬਣ ਗਿਆ ਤੇ ਬਣ ਕੇ ਉਹ ਤਿਆਰ ਹੋ ਗਿਆ ਅਬ ਤੁਹਾਡੇ ਯਾਦ ਹੋਏਗਾ ਕਿ ਮੈਂ ਆਪਣੀ ਸੈਲਰੀ ਦੇ ਵਿੱਚੋਂ ਉਥੇ ਮੈਂ ਬੈੱਡ ਜਿਹੜੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਬੈੱਡ ਹੈਗੇ ਆ ਤੇ ਉਹ ਇੱਥੇ ਹਸਪੀਟਲ ਨੂੰ ਮੈਂ ਲੈ ਕੇ ਦਿੱਤੇ ਸੀ ਇੱਥੇ ਮੇਰੇ ਕੋਲ ਅੰਦਰੋਂ ਜਿਹੜੇ ਕੁਝ ਐਨਜੀਓ ਜਾਂੀਆਂ ਮਲਾਜਮ ਆਏ ਕਿ ਸਾਡੇ ਕੋਲ ਬਲੱਡ ਬੈਂਕ ਦੇ ਲਈ ਡੋਨਰਸ ਬਹੁਤ ਨੇ ਜਿਹੜੇ ਇੱਥੋਂ ਖੂਨਦਾਨ ਕਰਦੇ ਹੈਗੇ ਆ ਪਰ ਸਾਡੇ ਕੋਲ ਉੱਥੇ ਰੱਖਣ ਦੇ ਲਈ ਲਾਈਟ ਚਲੀ ਜਾਂਦੀ ਹੈਗੀ ਆ ਤੇ ਜਨਰੇਟਰ ਸੈੱਟ ਨਹੀਂ ਹੈਗਾ ਮੈਂ ਕੁਝ ਹੋਰ ਹੋਰੇ ਸਾਥੀਆਂ ਨਾਲ ਗੱਲ ਕੀਤੀ ਫੇਰ ਮੈਂ ਆਪਣੇ ਕੋਲੋਂ ਸਟਾਰਟਿੰਗ ਚ ਮੈਂ 1 ਲੱਖ ਰੁਪਏ ਆਪਣੇ ਕੋਲੋਂ ਦਿੱਤਾ ਬਾਕੀਆਂ ਤੋਂ ਪਵਾਇਆ ਅਸੀਂ ਕੋਈ 3.5 ਲੱਖ ਰੁਪਏ ਦਾ ਸੀ ਜਨਰੇਟਰ ਸੈੱਟ ਲੈ ਕੇ ਆਪਣਾ ਹਾਂ ਜਨਰੇਟਰ ਜਿਹੜਾ ਹੈਗਾ ਸੀ ਉਹ ਸੈੱਟ ਬਲੱਡ ਬੈਂਕ ਨੂੰ ਅਸੀਂ ਲੈ ਕੇ ਆਂਦਿਆਂ ਦਾ ਫਿਰ ਇੱਥੇ ਜਿਹੜਾ ਡੈਂਸਿਸ ਦੀਆਂ ਮਸ਼ੀਨਾਂ ਸੀ ਹਰदयाल ਸਿੰਘ ਤਿੰਨ ਡਾਇਲਸਿਸ ਦੀਆਂ ਮਸ਼ੀਨਾਂ ਮੇਰੇ ਦੋਸਤ ਹੁੰਦੇ ਸੀ ਐਸ.ਪੀ ਸਿੰਘ ਉਭਰਾਏ ਉਹਨਾਂ ਤੋਂ ਮੈਂ ਇਹ ਡੋਨੇਟ ਕਰਾਈਆਂ ਤੇ ਤਿੰਨ ਡਾਇਲਸਿਸ ਦੀਆਂ ਮਸ਼ੀਨਾਂ ਲਈਆਂ ਡਾਕਟਰ ਅਨਜੀਤ ਸਿੰਘ ਹੁੰਦੇ ਸੀ ਐਸ.ਐਮ.ਓ ਬਹੁਤ ਵਧੀਆ ਬੰਦੇ ਸੀਗੇ ਉਹ ਮੈਨੂੰ ਕਹਿਣ ਲੱਗੇ ਕਿ ਇਹ ਇਹਦੇ ਲਈ ਇੱਕ ਆਰਓ ਦੀ ਲੋੜ ਹੈ ਵੱਡੇ ਆਰਓ ਦੀ ਤੇ ਪਰ ਉਹਦੇ ਲਈ ਜਿਹੜੇ ਫੰਡ ਜ ਸਾਡੇ ਕੋਲ ਨਹੀਂ ਹੈਗੇ ਮੈਂ ਕਹਿ ਸਕਦਾ ਕਿ ਪਰਮਾਤਮਾ ਦੇ ਦਰਦੋਂ ਮੈਂ ਤੁਹਾਨੂੰ ਦੱਸਦਾ ਕਿ ਮੈਂ ਉਸੇ ਟਾਈਮ ਉਹਨਾਂ ਨੂੰ ਕਿਹਾ ਕਿ ਮੈਂ ਇਹ ਆਰਓ ਜਿੰਨਾ ਮਰਜ਼ੀ ਖਰਚ ਹੋਵੇ ਉਹਦੇ ਤੇ ਮੇਰੇ ਖਿਆਲ ਨਾਲ 2.5 ਤੋਂ 3 ਲੱਖ ਰੁਪਏ ਲੱਗੇ ਸੀ ਉਹ ਮੈਂ ਸਾਰੇ ਦਾ ਸਾਰਾ ਹੀ ਉਹ ਆਪਣੇ ਕੋਲੋਂ ਮੁਹੱਈਆ ਕਰਾ ਕੇ ਹਸਪੀਟਲ ਦੇ ਲਈ ਉਹ ਡਾਇਲਿਸਿਸ ਦੀ ਮਸ਼ੀਨਾਂ ਦੇ ਲਈ ਮੈਂ ਆਰਓ ਲਵਾ ਕੇ ਦਿੱਤਾ ਫਿਰ ਡਿਜੀਟਲ ਐਕਸਰੇ ਜਿਹੜੇ ਹੈਗੇ ਇੱਥੇ ਕਰਾਏ ਉਹ ਤੋਂ ਬਾਅਦ ਸੀਟੀ ਸਕੈਨ ਦੀ ਮਸ਼ੀਨ ਇੱਥੇ ਲੈ ਕੇ ਆਏ ਅਸੀਂ ਕਈ ਕਰੋੜ ਰੁਪਏ ਦੀ ਤੇ ਫਿਰ ਜਦੋਂ ਕੋਵਿਡ ਦਾ ਟਾਈਮ ਆਇਆ ਕੋਵਿਡ ਦੇ ਬਾਅਦ ਅਸੀਂ ਇਹ ਅਲੱਗ ਬਣਾਏ ਤੇ ਉਹ ਤੋਂ ਇਲਾਵਾ ਆਕਸੀਜਨ ਦਾ ਪਲਾਂਟ ਇੱਥੇ ਇੰਸਟਾਲ ਕਰਾਇਆ ਇਹ ਮੈਂ ਤੁਹਾਨੂੰ ਤਾਂ ਦੱਸਣ ਜਾ ਰਿਹਾ ਕਿ ਇਹ ਸਾਰਾ ਕਰਨ ਦੇ ਬਾਵਜੂਦ ਉਹ ਤੋਂ ਬਾਅਦ ਜਿਹੜਾ ਭਾਰਤ ਸਰਕਾਰ ਦੀ ਇੱਕ ਸਕੀਮ ਆਇਆ ਕਲਪ ਸਕੀਮ ਹੁਣ ਉਸ ਨੂੰ ਕਹਿੰਦੇ ਹੈਗੇ ਆ ਉਹ ਸਰਵੇ ਕਰਦੀ ਹੈਗੀ ਆ ਪੂਰੇ ਸਟੇਟਾਂ ਦੇ ਵਿੱਚ ਕਿ ਕਿਹੜੇ ਕਿਹੜੇ ਹਸਪਤਲ 'ਚ ਦੀ ਲੰਬਰਿੰਗ ਜ਼ਿਆਦਾ ਹੈਗੀ ਆ ਭਾਰਤ ਸਰਕਾਰ ਨੇ ਇਹਦਾ ਸਰਵੇ ਕਰਾਇਆ ਮੈਨੂੰ ਰਾਜਪੁਰੇ ਨਿਵਾਸੀਆਂ ਨੂੰ ਦੱਸਣ ਲੱਗਿਆਂ ਖੁਸ਼ੀ ਹੁੰਦੀ ਹੈਗੀ ਆ ਇਹ ਰਾਜਪੁਰੇ ਦਾ ਸਿਵਲ ਹਸਪਤਲ ਨੰਬਰ 1 ਤੇ ਆ ਕੇ ਪੰਜਾਬ ਦੇ ਵਿੱਚ ਨੰਬਰ 1 ਤੇ ਆ ਕੇ 3 ਸਾਲ ਲਈ ਸਾਨੂੰ 10-10 ਲੱਖ ਰੁਪਏ ਦਾ ਬੈਸਟ ਹਸਪਤਲ ਦਾ ਅਵਾਰਡ ਤੇ ਪ੍ਰਾਈਜ਼ ਮਿਲਦਾ ਰਿਹਾ ਇਸ ਹਸਪਤਲ ਨੂੰ ਮੈਂ ਫੰਦਰਸਾ ਇਹ ਮੈਂ ਤੁਹਾਨੂੰ ਦੱਸ ਰਿਹਾ ਕਿਉਂਕਿ ਅੱਜ ਇੱਕ ਬਹੁਤ ਵੱਡੀ ਇੱਕ ਨਿਊਜ਼ ਲੱਗੀ ਹੈਗੀ ਆ ਪੰਜਾਬ ਮਲਜ ਹੈਂਡਲਿੰਗ ਓਵਰ 4 ਸਿਵਲ ਹਸਪੀਟਲ ਟੂ ਪ੍ਰਾਈਵੇਟ ਪਲੇਅਰਸ ਇਹ ਜਿਹੜੀ ਹਿੰਦੁਸਤਾਨ ਦੀ ਟਾਈਮ ਦੀ ਮੈਂਨੇ ਕਾਫੀ ਅਧਿਕਾਰੀ ਉੱਚ ਅਧਿਕਾਰੀ ਕੋਈ ਮੇਰੇ ਜਿਹੜੇ ਮਿੱਤਰ ਆ ਉਹਨਾਂ ਤੋਂ ਵੀ ਪੁੱਛਿਆ ਮੈਂਨੇ ਜਿਹੜਾ ਹੈਲਥ ਸਿਸਟਮ ਕਾਰਪੋਰੇਸ਼ਨ ਆ ਉਹਦੇ ਵਿੱਚੋਂ ਵੀ ਪਤਾ ਕੀਤਾ ਲੋਕਲ ਲੈਵਲ ਤੇ ਵੀ ਪਤਾ ਕੀਤਾ ਤੇ ਮੈਨੂੰ ਉਹ ਕਹਿੰਦੇ ਬਿਲਕੁਲ ਇਹ ਠੀਕ ਹੈ ਕਿਉਂਕਿ ਪੰਜਾਬ ਸਰਕਾਰ ਚਾਰ ਹਸਪਤਾਲਾਂ ਨੂੰ ਉਹ ਪ੍ਰਾਈਵੇਟ ਪਲੇਅਰਜ਼ ਨੂੰ ਦੇਣਾ ਚਾਹੁੰਦੀ ਹੈ ਜਿਹਦੇ ਵਿੱਚੋਂ ਸਾਡਾ ਰਾਜਪੁਰਾ ਦਾ ਵੀ ਹੈ ਰਾਜਪੁਰੇ ਦੇ ਹਸਪਤਾਲ ਨੂੰ ਵੀ ਇਹ ਵੇਚ ਕੇ ਪ੍ਰਾਈਵੇਟ ਮਤਲਬ ਕਿ ਜਿਹੜਾ ਹੈਗਾ ਇਸ ਨੂੰ ਡਿclare ਕਰਨਾ ਚਾਹੁੰਦੇ ਹੈਗੇ ਆ ਤੇ ਇਹਦੇ ਵਿੱਚ ਆ ਲਿਖਿਆ ਹੈਗਾ ਮੈਂ ਤੁਹਾਨੂੰ ਦੱਸਾਂ ਉਹ ਪ੍ਰੇ ਰਾਜਪੁਰਾ ਮੋਗਾ ਮੋਹਾਲੀ ਨਾ ਮੋਣਕ ਐਂਡ ਫਰੋਜਪੁਰ ਚਾਰ ਹਸਪਤਾਲ ਨੂੰ ਇਹ ਪ੍ਰਾਈਵੇਟ ਪਲੇਅਰਜ਼ ਨੂੰ ਇਹ ਦੇਣਾ ਚਾਹੁੰਦੇ ਹੈਗੇ ਆ ਇਹ ਤੋ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਬਦਤਰ ਹਾਲਤ ਜਿਹੜੀ ਪੰਜਾਬ ਸਰਕਾਰ ਦੀ ਹੋ ਗਈ ਹੈਗੀ ਆ ਕਿਉਂਕਿ ਇਹ ਹਸਪੀਟਲ ਜਿਹੜਾ NH1 ਦੇ ਉੱਤੇ ਮਤਲਬ ਕਿ ਹੁਣ ਤਾਂ NH44 ਹੈ ਇਹ ਜਿਹੜਾ ਉਹਦੇ ਉੱਤੇ ਉੱਤੇ ਹੈ ਜਿਹੜਾ ਇਹ ਹਸਪੀਟਲ ਜਿਹੜਾ ਹੈਗਾ ਜਿੱਥੋਂ ਪੂਰੇ ਹਿੰਦੁਸਤਾਨ ਨੂੰ ਚਾਰ ਸੂਬਿਆਂ ਨੂੰ ਅੱਗੇ ਟ੍ਰੈਫਿਕ ਜਾਂਦੀ ਆ ਉਰੇ ਐਕਸੀਡੈਂਟ ਵੀ ਹੁੰਦੇ ਆ ਸਾਡੇ ਉਰੇ ਬਹੁਤ ਵੱਡਾ ਮਤਲਬ ਕਿ ਏਰੀਆ ਘਨੌਰ ਦਾ ਨੂਰ ਦਾ ਆਲੇ-ਦਾਲੇ ਦੇ ਮੇਰੇ ਖਿਆਲ ਨਾਲ ਵੀ 3-400 ਪਿੰਡ ਵੀ ਪੈਂਦੇ ਆ ਇਹ ਸ਼ਹਿਰ ਵੀ ਜਿਹੜਾ ਹੈਗਾ ਬਹੁਤ ਵੱਡਾ ਸਾਡਾ ਸ਼ਹਿਰ ਬਣ ਗਿਆ ਤੇ ਇਹ ਸ਼ਹਿਰ ਵੀ ਇਹਦੇ ਵਿੱਚ ਪੈਂਦਾ ਹੈਗਾ ਜਿੱਥੇ ਹਰ ਕੋਈ ਗਰੀਬ ਆਦਮੀ ਵੀ ਜਾ ਕੇ ਉੱਥੇ ਆਪਣਾ ਫ੍ਰੀ ਜਿਹੜਾ ਹੈਗਾ ਇਲਾਜ ਕਰਾ ਲੈਂਦਾ ਅਤੇ ਜਿਹੜੇ ਆਮ ਜਿਹੜੇ ਸਧਾਰਨ ਲੋਕ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ ਉਹ ਜਾ ਕੇ ਇੱਥੇ ਇਲਾਜ ਕਰਾ ਸਕਦੇ ਆ ਇਸੇ ਕਰਕੇ ਹਰदयाल ਸਿੰਘ ਨੇ ਮਿਹਨਤ ਕਰਕੇ ਇਸ ਨੂੰ ਬਹੁਤ ਵਧੀਆ ਹਸਪੀਟਲ ਸੀ ਜਿਹੜਾ ਬਣਾਇਆ ਮੈਨੂੰ ਉਸ ਪੁਰਾਣੇ ਡਾਕਟਰ ਜਿਹੜੇ ਇੱਥੇ ਹੁੰਦੇ ਸੀ ਉਹ ਮੈਨੂੰ ਕਹਿਣ ਲੱਗੇ ਕਿ ਅੱਜ ਇਹ ਮਹਿਸੂਸ ਹੁੰਦਾ ਕਿ ਵਾਕਈ ਹਸਪੀਟਲ ਜਿਹੜਾ ਵਧੀਆ ਬਣਿਆ ਸੀਗਾ ਪਰ ਪਿਛਲੇ 4 ਸਾਲ ਤੋਂ ਇਸ ਹਸਪੀਟਲ ਦੀ ਇੰਨੀ ਮੜ ਦੁਰਦਸ਼ਾ ਹੋ ਗਈ ਕਿਉਂਕਿ ਇਹ ਜੀ ਸਾਡੀ ਐਮਐਲਏ ਆ ਮੈਡਮ ਨੀਨਾ ਮਿੱਤਲ ਇਹ ਕਿਹਾ ਕਰਦੀ ਸੀ ਵੀ ਇਹ ਤਾਂ ਜੀ ਰੈਫਰ ਹਸਪੀਟਲ ਆ ਜੀ ਇਹ ਰੈਫਰ ਹਸਪੀਟਲ ਆ ਤੁਸੀਂ ਛੱਡੋ ਜੀ ਇਸ ਹਸਪੀਟਲ ਦੇ ਅੰਦਰ ਤੁਹਾਡੇ ਵੱਲੋਂ ਕਹਾਣੀਆਂ ਇੱਥੇ ਸਟੋਰੀਆਂ ਲਿਖਿਆ ਗਿਆ ਡਰੱਗ ਵੀ ਕਿਤੇ ਰਹੀ ਹੈ ਪਰਚੇ ਵੀ ਦਰਜ ਹੋਏ ਆ ਇੱਥੇ ਅਰ ਤੁਸੀਂ ਇੱਥੇ ਦੇਖੋ ਕਿ ਕੋਈ ਇੱਥੇ ਜਿਹੜੇ ਡਾਕਟਰ ਵੀ ਪੂਰੇ ਨਹੀਂ ਹੈਗੇ ਵਨ ਟਾਈਮ ਐਸਾ ਸੀ ਸਾਡੇ ਟਾਈਮ 'ਚ ਹਰ ਤਰ੍ਹਾਂ ਦਾ ਗਾਈਡਨਿੰਗ ਦੇ ਆਰਥੋ ਦੇ ਹਰ ਤਰ੍ਹਾਂ ਦੇ ਜਿਹੜੇ ਡਾਕਟਰ ਸੀਗੇ ਇੱਥੇ ਸੀਗੇ ਅੱਜ ਕੋਈ ਸਟਾਫ ਵੀ ਪੂਰਾ ਨਹੀਂ ਹੈਗਾ ਇੱਥੇ ਤੇ ਇਹ ਵੀ ਹਾਲਤ ਇਹ ਹੈਗੀ ਆ ਕਿ ਪਿਛਲੇ ਦਿਨੀ ਤੁਸੀਂ ਇਹ ਦੇਖਿਆ ਹੋਗਾ ਕਿ ਇਸ ਹਸਪਤਾਲ ਦੇ ਵਿੱਚ ਇਹ ਦੇਖੋ ਜਨਰਲ ਬਾੜ ਦੇ ਵਿੱਚ ਕੁੱਤੇ ਬੈਠੇ ਆ ਕੁੱਤੇ ਸੁੱਤੇ ਪਏ ਹੈਗੇ ਆ ਮੈਂ ਤੁਹਾਨੂੰ ਦੱਸਾਂ ਮਰੀਜ਼ਾਂ ਦੀ ਥਾਂ ਤੇ ਉੱਤੇ ਸੁੱਤੇ ਪਏ ਹੈਗੇ ਆ ਇਹ ਇਹਦੀ ਕੌਨ ਰਿਸਪੌਂਸਿਬਿਲਟੀ ਕੀ ਦੀ ਹੈਗੀ ਆ ਇੱਥੇ ਵੀ ਐਮਐਲਏ ਦੀ ਹੈਗੀ ਆ ਅੱਜ ਜੇ ਇਹ ਬਿਕੰਮ ਜਾ ਰਿਹਾ ਹਸਪਤਾਲ ਤਾਂ ਇਹਦੀ ਜ਼ਸੂਰਬਾਰ ਇੱਥੇ ਵੀ ਐਮਐਲਏ ਹੋਏਗੀ ਮੈਂ ਤੁਹਾਨੂੰ ਦੱਸਾਂ ਇਹ ਰਾਜਪੁਰਾ ਨਿਵਾਸੀਆਂ ਲਈ ਇੱਕ ਬਹੁਤ ਵੱਡਾ ਧੋਖਾ ਅਤੇ ਟੱਕਾ ਵੀ ਇਹ ਬਦਲਾ ਚਾਹੁੰਦੇ ਸੀ ਅਸੀਂ ਇਹ ਬਦਲਾ ਕਰਕੇ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਆ ਇਸ ਨੂੰ ਐਮਐਲਏ ਬਣਾਇਆ ਜਿਹੜੇ ਕਹਿਆ ਕਰਦੇ ਸੀ ਵੀ ਇੱਥੇ ਤਾਂ ਜੀ ਐਮਐਲਏ ਤੋਂ ਬਿਨਾ ਇਥੇ ਚੱਪਲ ਨਹੀਂ ਚੋਰੀ ਹੋ ਸਕਦੀ ਤੇ ਅੱਜ 10-10 ਬਾਈਕਾਂ ਕਿ ਰਾਤਾਂ ਦੇ ਵਿੱਚ ਚੋਰੀ ਹੁੰਦੇ ਹੈਗੇ ਆ ਤੇ ਇੱਥੇ ਜਿਹੜੇ ਹੈਗੇ ਆ 10-10 ਦੁਕਾਨਾਂ ਦੇ ਜਿਹੜੇ ਹੈਗੇ ਆ ਉਹ ਪਾਲੇ ਟੁੱਟਦੇ ਹੈਗੇ ਆ ਘਰਾਂ ਦੇ ਵਿੱਚੋਂ ਡਾਕੇ ਚੋਰੀਆਂ ਹੁੰਦੀਆਂ ਕੋਈ ਭੈਣ ਸਾਡੀ ਸੁਰੱਖਤ ਨਹੀਂ ਨਾ ਤੱਕ ਇੰਨਾ ਵੀ ਇਹ ਲਾ ਐਂਡ ਆਰਡਰ ਦੀ ਹਾਲਤ ਜਿਹੜੀ ਇੱਥੇ ਬਣੀ ਹੋਈ ਹੈ ਮੈਂ ਤਾਂ ਅੱਜ ਜ਼ਿਆਦਾ ਤੁਹਾਨੂੰ ਹਸਪੀਟਲ ਦੇ ਉੱਤੇ ਮੈਂ ਤੁਹਾਨੂੰ ਨਾਲ ਗੱਲ ਕਰਨ ਦੇ ਲਈ ਸਲਾਹ ਜੀ ਬਾਕੀ ਗੱਲਾਂ ਮੈਂ ਫਿਰ ਇਸੇ ਟਾਈਮ ਚਕੀਵੇਂ ਜਿਹੜਾ ਹੈਗਾ ਇੱਥੇ ਕਰਪਸ਼ਨ ਪਿੰਡਾਂ 'ਚ ਹੋ ਰਹੀ ਆ ਇਵੇਂ ਹੋਰ ਹੋ ਰਹੀਆ ਉਹ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਜਿਹੜਾ ਗੱਲਾਂ ਕਰਾਂਗਾ ਤੇ ਅੱਜ ਮੈਂ ਇਹ ਹਸਪੀਟਲ ਦੇ ਲਈ ਮਤਲਕਿਏ ਤੁਹਾਨੂੰ ਸੱਦਿਆ ਸੀ ਤਾਂ ਮੈਨੂੰ ਤੁਹਾਡਾ ਸਾਥ ਚਾਹੀਦਾ ਮੀਡੀਆ ਦਾ ਕਿਉਂਕਿ ਤੁਸੀਂ ਹਮੇਸ਼ਾ ਜਿਹੜਾ ਸਾਥ ਦਿੱਤਾ ਸਾਰੇ ਆਪਾਂ ਲੋਕਾਂ ਨਾਲ ਇੱਥੇ ਦੇ ਰਹਿਣ ਵਾਲੇ ਕਿਉਂਕਿ ਇਹ ਤਾਂ ਬਾਹਰੋਂ ਲੁੱਟਣ ਆਏ ਸੀ ਲੁੱਟ ਗਏ ਇਹਨਾਂ ਨੇ ਚਲੇ ਜਾਣਾ ਤੇ ਮੁੜ ਕੇ ਸਾਡਾ ਜਿਹੜਾ ਨੁਕਸਾਨ ਆ ਉਹਦੇ ਪਰਪਾਈ ਨਹੀਂ ਹੋਣੀ ਹੈਗੀ ਜੇ ਕੱਲ ਨੂੰ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਜਿਹੜਾ ਅੱਜ ਗਰੀਬ ਤੋਂ ਗਰੀਬ ਬੰਦਾ ਉੱਥੇ ਜਾ ਕੇ ਆਪਣਾ ਜਿਹੜਾ ਇਲਾਜ ਆ ਉਹ ਕਰਾ ਲੈਂਦਾ ਪਰ ਇਹ ਅੱਜ ਜਿਹੜਾ ਹਸਪੀਟਲ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਕੇ ਇਹ ਰਾਜਪੁਰਾ ਨਿਵਾਸੀਆਂ ਦੇ ਲਈ ਬਹੁਤ ਵੱਡਾ ਧੋਖਾ ਅਤੇ ਇਹਨਾਂ ਦੇ ਨਾਲ ਤੱਕਾ ਹੋਏਗਾ ਇਸ ਕਰਕੇ ਮੈਂ ਤੁਹਾਨੂੰ ਆਪ ਨੂੰ ਸੱਜਿਆ ਹੈ ਸਾਰੇ ਵੇਚ ਰਹੇ ਆ ਹਸਪੀਟਲ ਨੂੰ ਜਾਂ ਠੇਕੇ ਦੇ ਦੇ ਰਹੇ ਆ ਪ੍ਰਾਈਵੇਟ ਪਰਸਨ ਨੂੰ ਦੇ ਰਹੇ ਹੈਗੇ ਜੀ ਠੇਕੇ ਦੇ ਹਾਂ ਠੇਕੇ ਵੀ ਦੇ ਰਹੇ ਆ ਤਾਂ ਉਹਨਾਂ ਨੇ ਤਾਂ ਉਹੀ ਫੀਸ ਉਹੀ ਲੱਗਣੀ ਹੈ ਕਿ ਚਾਰਜ ਜਿਹੜੇ ਪ੍ਰਾਈਵੇਟ ਜਿਹੜੇ ਮਤਲ ਲੈ ਰਹੇ ਹੈਗੇ ਆ ਇਹ ਵਰਸਨ ਵੀ ਆਇਆ ਹੈਗਾ ਇੱਥੇ ਤਾਂ ਹੈਲਥ ਮਨਿਸਟਰ ਦਾ ਵੀ ਵਰਸਨ ਆਇਆ ਵੀ ਹਾਂ ਜੀ ਅਸੀਂ ਹਣੇ ਕੰਸੀਡਰ ਕਰ ਰਹੇ ਹਾਂ ਕੰਸੀਡਰ ਮੀਨ ਦੇ ਆਰ ਪਰ ਇੱਕ ਮੈਂ ਤੁਹਾਨੂੰ ਦੱਸ ਦਿੰਨਾ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਰਾਜਪਰੇ ਦੇ ਲੋਕ ਹੋਣ ਚਾਹੇ ਮੇਰੀ ਪਾਰਟੀ ਹੋਵੇ ਮੇਰੇ ਨਾਲ ਦੇ ਲੋਕ ਹੋਣ ਮੈਂ ਤੁਹਾਨੂੰ ਦੱਸ ਬਿਲਕੁਲ ਚੁੱਪ ਕਰਕੇ ਨਹੀਂ ਬੈਠਾਂਗਾ ਇਹਦੀ ਬਹੁਤ ਵੱਡੀ ਐਜੀਟੇਸ਼ਨ ਹੋਏਗੀ ਔਰ ਇਹਦਾ ਖਮਿਆਜਾ ਇਸ ਐਮਐਲ ਨੂੰ ਜਿਹੜੀ ਹੈਗੀ ਇਹਨੂੰ ਭੋਤਣਾ ਪਏਗਾ ਮੈਂ ਤੁਹਾਨੂੰ ਦੱਸਿਆ ਜਿਹੜੇ 4 ਸਟੇਸ਼ਨ ਦੱਸੇ ਗਏ ਆ ਤੁਸੀਂ ਕੋਈ ਕ੍ਰਾਈਟੇਰੀਆ ਦੱਸਿਆ ਗਿਆ ਵੀ ਕਿਸ ਬੇਸਿਸ ਤੇ 4 ਸਟੇਸ਼ਨ ਇਹ ਕ੍ਰਾਈਟੇਰੀਆ ਤਾਂ ਇਹ ਹੈਲਥ ਡਿਪਾਰਟਮੈਂਟ ਨੂੰ ਪਤਾ ਹੋਵੇਗਾ ਨਾ ਜੀ ਮੈਂ ਤਾਂ ਆਹ ਦੇਖੋ ਤੁਸੀਂ ਛੋਟਾ ਪੇਪਰ ਨਹੀਂ ਵੱਡਾ ਮੈਂ ਗੱਲ ਵੀ ਕੀਤੀ ਉਹਨਾਂ ਨਾਲ ਉਹ ਕਹਿੰਦੇ ਬਿਲਕੁਲ ਠੀਕ ਹੈ ਜੋ ਅਸੀਂ ਤੁਹਾਨੂੰ ਇਹ ਸਾਰੀਆਂ ਮੈਂ ਤਾਂ ਕਾਪੀ ਜੇ ਤਾਂ ਨਹੀਂ ਤੁਹਾਨੂੰ ਲਿਆऊंगा ਮੈਂ ਸਾਰੀਆਂ ਕਾਪੀ ਕਰਾ ਲਈਆਂ ਤੁਸੀਂ ਪੜ ਵੀ ਲਿਓ ਜਿਹੜੀ ਇਹਨਾਂ ਦੀ PCMS ਐਸੋਸੀਏਸ਼ਨ ਨਾਲ ਉਹਨਾਂ ਵੱਲੋਂ ਵੀ ਜਿਹੜੀਆਂ ਬਾਕੀ ਦੀਆਂ ਜਿਹੜੀਆਂ EMPLOYEES ਜਿਹਨਾਂ ਇਹਨਾਂ ਦੀ ਆਰਗੇਨਾਈਜੇਸ਼ਨ ਨਾਲ ਉਹਨਾਂ ਵੱਲੋਂ ਪੂਰਾ ਪ੍ਰੋਟੈਸਟ ਜਾਰੀ ਹੈਗਾ ਵੀ ਅਸੀਂ ਹੋਣ ਨਹੀਂ ਦੇਣਾ ਹੈਗਾ ਪਰ ਇਹ ਸੋਚਦੇ ਹੈਗੇ ਆ ਵੀ ਚਲੋ ਜੀ ਇੱਥੇ ਦੀ MLA ਦਾ ਕੰਮ ਤਾਂ ਸਿਰਫ ਤਾਂ ਸਿਰਫ ਲੋਕਾਂ ਨੂੰ ਲੁੱਟਣਾ ਹੈਗਾ ਉਹਨੇ ਬੋਨਸ ਨਹੀਂ ਚਾਕੇ ਰਾਜਪੁਰਾ ਵੀ ਦੇ ਦੋ ਜੀ ਤੁਸੀਂ ਰਾਜਪੁਰਾ ਨਾਮ ਹੈ ਜੀ ਦੇਖੋ ਤੁਸੀਂ ਆ ਦੇਖੋ ਰਾਜਪੁਰਾ ਮੋਗਾ ਤੇ ਤੁਹਾਡਾ ਮੋਣਾ ਕਿਹਾ ਜੀ ਮੋਣਕ ਅਤੇ ਫਿਰੋਜ਼ਪੁਰ ਚਾਰ ਮਤਲਕੇ ਜਿਹੜੇ ਹੈਗੇ ਆ ਪਹਿਲਾਂ ਇਹ ਸਟਾਰਟਿੰਗ ਕਰ ਰਹੇ ਹੋ ਹੌਲੀ ਹੌਲੀ ਅੱਗੇ ਵੱਧ ਜਾਣਗੇ ਤੇ ਇਹ ਤਾਂ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਤੋਕਾ ਤੇ ੱਕਾ ਖਾਸ ਕਰਕੇ ਰਾਜਪੁਰਾ ਨਿਵਾਸੀਆਂ ਨੂੰ ਇਹ ਬਚਜੋ ਤੇ ਤੁਹਾਡੇ ਤੋਂ ਬਚਿਆ ਜੀ 4 ਸਾਲ ਹੋ ਗਏ ਜੋ ਦੁਰਦਸ਼ਾ ਤੁਹਾਡੀ ਕੀਤੀ ਹੋਈ ਹੈ ਇਸ ਨੇ ਉਹ ਤੁਹਾਡੇ ਸਾਹਮਣੇ ਕਹਿ ਗਿਆ ਆ ਕੇ ਗੱਲਾਂ ਮਾਰਨੀਆਂ ਬੜੀਆਂ ਆਸਾਨ ਨੇ ਮੈਂ 20 ਵਾਰੀ ਕਹਿ ਲਿਆ ਨੂੰ ਕਿ ਤੂੰ ਮੇਰੀਆਂ ਗੱਲਾਂ ਦਾ ਸਾਹਮਣੇ ਜਵਾਬ ਦੇ ਮੈਂ ਅੱਜ ਵੀ ਤੁਹਾਡੇ ਸਾਹਮਣੇ ਕਹਿਣਾ ਕਿ ਬੀਬੀ ਜੀ ਤੂੰ ਆ ਤੇਰੇ ਤੂੰ ਥਾ ਚੋਂ ਤੂੰ ਆਪਣੀ ਸਿਕਿਉਰਿਟੀ ਲੈ ਕੇ ਆ ਜੇ ਤੂੰ ਆ ਜਾ ਬਸ ਮੇਰੀਆਂ ਗੱਲਾਂ ਦਾ ਜਵਾਬ ਦੇ ਦੇ ਤੇ ਮੈਨੂੰ ਮੈਂ ਜਿਹੜਾ ਤੈਨੂੰ ਪੁੱਛਣਾ ਚਾਹਣਾ ਤੂੰ ਇਹ ਕਹਿੰਦੀ ਹੈਗੇ ਨਾ ਵੀ ਇਹਨੇ ਕੀ ਕੀਤਾ ਜੀ ਇਹਨੇ ਕੀ ਕੀਤਾ ਮੈਂ ਪਿੱਛੇ ਜੇ ਸੁਣ ਰਿਹਾ ਸੀਗਾ ਕੀ ਕੀਤਾ ਤੂੰ ਚੱਲ ਬਨੂੜ ਉੱਥੇ ਜਿਹੜੀ 200 ਕਰੋੜ ਰੁਪਏ ਲਾ ਕੇ ਹਰਦਿਆਲ ਸਿੰਘ ਨਹਿਰ ਬਣਾ ਕੇ ਲੈ ਕੇ ਆਈ ਸੀ ਉਹ ਵੀ ਰਾਜਪੁਰੇ ਹਲਕੇ 'ਚ ਹੀ ਸੀ ਤੂੰ ਚੱਲ ਮੇਰੇ ਨਾਲ ਪਬਰਾ ਪਬਰੀ ਤੋਂ ਜਿਹੜਾ ਮੈਂ ਪਾਣੀ ਚੱਕ ਕੇ ਐਜ ਇਸ ਆਪਣੇ ਇਲਾਕੇ ਦੇ ਪਿੰਡਾਂ ਨੂੰ ਦਿੱਤਾ ਉਹ ਵੀ 180 81 ਕਰੋੜ ਰੁਪਏ ਦਾ ਹੈਗਾ ਜਿਹੜੇ ਨੌ ਪੌਲ ਜਿਹੜੇ ਤੈਨੂੰ ਮੈਂ ਬਣਾ ਕੇ ਦਿੱਕੇ ਜਿਨ੍ਹਾਂ ਦੇ ਉੱਪਰ ਨੂੰ ਤੁਸੀਂ ਲੰਘਦੇ ਆਂ ਆਪਣੀਆਂ ਗੱਡੀਆਂ ਲੈ ਕੇ ਪਤਾ ਨਹੀਂ ਉੱਥੇ ਨੂੰ ਲੰਘਦੇ ਆ ਤੁਹਾਨੂੰ ਸ਼ਰਮ ਆਉਂਦੀ ਏ ਕਿ ਨਹੀਂ ਉਹ ਵੀ ਹਰਦੇਵਾਲ ਸਿੰਘ ਨੇ ਬਣਾ ਕੇ ਦਿੱਤੇ ਸੀਗੇ ਚਾਲਾ ਤੇਰੇ ਨਾਲ ਦੇ ਪਿੰਡ ਆ ਸ਼ਹਿਰ ਦੇ ਵਿੱਚ ਲੱਗਦੇ ਆ ਉਹਨਾਂ ਦੀ ਸੜਕ ਤੈਨੂੰ ਲੰਘ ਕੇ ਦਿਖਾ ਦੇ ਆ ਸ਼ਾਮਦੂ ਦੀਆਂ ਸੱਦੇ ਉੱਪਰ ਨੂੰ ਲੰਘ ਕੇ ਦਿਖਾ ਦੇ ਉਹਨਾਂ ਸੜਕਾਂ ਦੇ ਉੱਪਰ ਨੂੰ ਕੀ ਹਾਲਤ ਤੈਨੇ ਜਿਹੜੀ ਕੀਤੀ ਹੋਈ ਆ ਜਿਹੜੇ ਭਾਰਤ ਸਰਕਾਰ ਦੇ ਆ ਪਰਚਾਇਤ ਮੋਲੀ ਜੀ ਮੈਂ ਲੱਗੀ ਆ ਤੋ ਤੋ ਮੋਲੀ ਤਾਂ ਤੂੰ ਉੱਥੇ ਉਹਦਾ ਵੀ ਉੱਥੇ ਜਾ ਕੇ ਢੋਲ ਲੈ ਕੇ ਉੱਥੇ ਖੜਕਾ ਕੇ ਆਈ ਸੀ ਜੀ ਮੈਂ ਬਾ ਇਹਨੂੰ ਜੀ ਪਾਰਕ ਬਣਾ ਦਾਂਗੀ ਜੀ ਇਹ ਜਿਹੜਾ ਸਾਹਮਣੇ ਟੋਬਾ ਪਿਆ ਜੀ ਬੰਦ ਕਰਕੇ ਉਹ ਢੋਲ ਦਾ ਢੋਲ ਖੜਕੇ ਰਹਿਗਾ ਮੁੜ ਕੇ ਕਿਦੇ ਉੱਥੇ ਇਕ ਇਟਨੀ ਲੱਗੀ ਕੋਈ ਕੰਮ ਨਹੀਂ ਹੋਇਆ ਹੈਗਾ ਬਣਾਇਆ ਸੀ ਨਾ ਅਰਦਾਸ ਸੁਣਨੇ ਆਪਣੇ ਕੋਲੋਂ گاਉਂ ਪੁਰਾਣੀ ਰਾਜਪੁਰੇ ਥਾਰਾ ਫੁੱਟ ਮਿੱਟੀ ਪਾ ਪਾ ਕੇ ਉਹਨਾਂ ਦਾ ਘਾਟ ਬਣਾ ਕੇ ਦਿੱਤਾ ਆਪਣੇ ਦਰਗਾਹ ਤੋਂ ਥੋੜਾ ਰੱਖ ਕੇ ਥਾਰੇ ਕੋਸ਼ਣਾ ਦਾ ਕਰਾ ਕੇ ਦਿੱਤਾ ਆਈ ਤੀਆਂ ਵੀ ਤੁਸੀਂ ਲਈਆਂ ਉਹ ਤਾਂ ਉੱਥੇ ਵੀ ਜਾ ਕੇ ਵਿਰੋਧ ਕਰਿਆ ਕਰਦੀ ਸੀ ਤਾਂ ਤੂੰ ਆ ਤੁਹਾਡਾ ਚਿਲਡਰਨ ਪਾਰਕ ਮੈਂ ਬਣਾ ਕੇ ਦਿੱਤਾ ਸੀ ਤੂੰ ਤੁਸੀਂ ਉੱਥੇ ਵੀ ਤੇਰੇ ਬੰਦਿਆਂ ਨੇ ਉੱਥੇ ਸਟੇ ਨਹੀਂ ਅੱਜ ਦੇਖੋ ਤੁਸੀਂ ਕਦੇ ਕਹਿੰਦੇ ਸੀ ਜੀ ਹਰਦੇਵਾਲ ਸਿੰਘ ਨੇ ਰੇ ਪੰਪ ਲਾਣਾ ਜੀ ਕਦੇ ਕਹਿੰਦੇ ਜੀ ਰੇ ਹਰਦੇਵਾਲ ਸਿੰਘ ਨੇ ਆਪਣਾ ਹੋਟਲ ਬਣਾਣਾ ਜੀ ਅੱਜ ਉਹ ਪੂਰੇ ਸ਼ਹਿਰ ਦੇ ਬੱਚਿਆਂ ਦੇ ਲਈ ਹਰਦੇਵਾਲ ਸਿੰਘ ਨੇ ਇੱਥੇ ਬਣਾ ਕੇ ਦਿੱਤਾ ਚਿਲਡਰਨ ਪਾਰਕ ਹੈ ਜੀ ਆਪਾਂ ਫੌਂਟੇਨ ਚੌਂਕ ਦੇਖੋ ਤੁਸੀਂ ਹੈ ਪਟਿਆਲੇ ਨਾਲ ਵੀ ਸੋਹਣਾ ਤੁਹਾਨੂੰ ਬਣਾ ਕੇ ਦਿੱਤਾ ਹੈ ਥਾਣ ਦੱਸਾਂ ਇਹਨਾਂ ਨੂੰ ਤਕਲੀਫ ਹੁੰਦੀ ਆ ਇਹ ਲੋ ਜੀ ਇਹ ਕੀ ਕਰਤੇ ਜੀ ਇਹਨੇ ਕੀ ਬਣਾਤਾ ਜੀ ਤੇਰੇ ਕੋਲੋਂ ਤਾਂ ਪਿਛਲੇ 4 ਸਾਲ ਚ ਤੇਰੇ ਘਰ ਦੇ ਬਾਹਰ ਖੱਡਾ ਭਰਿਆ ਪਟਿਆ ਹੋਇਆ ਉਹ ਖੱਡਾ ਨਹੀਂ ਭਰਿਆ ਕਿਹਾ ਹੋਰ ਦੱਸੋ ਤੁਸੀਂ ਕੀ ਜੋ ਉਮੀਦ ਕਰ ਸਕਦੇ ਆਂ ਵੀ ਇਸ ਸੀਐਮਐਲਏ ਤੋਂ ਮੈਸਟਰ ਹੈ ਹੈ ਸਰ ਤੁਸੀਂ ਹਸਪਤਾਲ ਦੀ ਗੱਲ ਕਰ ਰਹੇ ਸੀ ਹਸਪਤਾਲ ਦੇ ਵਿੱਚ ਉਹ ਇਹ ਕਿਹਾ ਵੀ ਸਰਕਾਰੀ ਤਰੀਕਿਆਂ ਨਾਲ ਵੀ ਡਾਕਟਰ ਨਾਲ ਵੀ ਚੱਲ ਰਹੀ ਹੈ ਉਹਨਾਂ ਨੇ ਕੋਈ ਰੀਜ਼ਨ ਦੱਸਿਆ ਵੀ ਕਿਉਂ ਅਸੀਂ ਚਾਰ ਜਿਹੜੇ ਹੈ ਹਸਪਤਾਲ ਇਹ ਪ੍ਰਾਈਵੇਟ ਕਰ ਰਹੇ ਆ ਨਹੀਂ ਉਹਨਾਂ ਨੇ ਉਹਨਾਂ ਦੇ ਤਾਂ ਸਰਕਾਰ ਦੀ ਜੀ ਜ਼ਿੰਮੇਵਾਰੀ ਉਹਨਾਂ ਦੇ ਤੋਂ ਉਹ ਆਪ ਆਪੋਜ ਕਰ ਰਹੇ ਆ ਉਹ ਤਾਂ ਸਾਰੇ ਦੇ ਆਰ ਵਰੀਡ ਕਿ ਸਾਰੇ ਮੁਲਾਜ਼ਮ ਜਿਹੜੇ ਹੈਗੇ ਉਹ ਵਿਲੇ ਹੋ ਜਾਣਗੇ ਸਾਰੇ ਜਿਹੜੇ ਉਹ ਤਾਂ ਆਪ ਵਰੀਡ ਹੈਗੇ ਆ ਉਹ ਉਹ ਤਾਂ ਪਹੁੰਚ ਕਰ ਰਹੇ ਹੈਗੇ ਆ ਉਹ ਤਾਂ ਇਹ ਕਹੇ ਹੈਗੇ ਕਿ ਚਲੋ ਮੈਨੂੰ ਪੁਰਾਣੇ ਰਿਲੇਸ਼ਨ ਚ ਕਰਕੇ ਮੈਨੂੰ ਉਹ ਦੱਸ ਦੋ ਦਿੰਦੇ ਹੈਗੇ ਆ ਅਦਰਵਾਈਜ਼ ਉਹ ਤਾਂ ਬਹੁਤ ਜ਼ਿਆਦਾ ਤੰਗ ਨੇ ਹੋ ਉਹਨਾਂ ਦੀ ਐਸੋ ਸਾਰਾ ਤੁਸੀਂ ਪੜ੍ਹੇ ਹੋਏ ਮੈਂ ਤੁਹਾਨੂੰ ਸਟੋਰੀ ਜਿਹੜੀ ਦੱਸ ਰਿਹਾ ਔਰ ਬਿਲਕੁਲ ਸਚਾਈ ਹੈ ਕਿ ਕਰਤਾ ਭਰ ਵੀ ਮਤਲਬ ਕਹਿੰਦਾ ਕੋਈ ਉਹ ਨਹੀਂ ਹੈ ਕਿ ਗਲਤ ਗੱਲ ਨਹੀਂ ਹੈ ਜਿਹੜੀ ਮੈਂ ਕਹ ਰਿਹਾ ਤੁਹਾਨੂੰ ਇਹਦੇ ਚ ਹਾਂ ਜੀ